ਜੋ ਅਸੀਂ ਗੱਲ ਬਾਤ ਕਰਨੀ ਸੀਗੀ ਤੇ ਪਬਲਿਕ, ਆਪਣੀ ਜਨਤਾ ਨੂੰ, ਆਪਣੇ ਦੇ ਰਿਹਾਇਸ਼ੀਆਂ ਨੂੰ ਮਿਲਣਾ ਸੀ ਅਸੀਂ malerkotla ਜ਼ਿਲ੍ਹੇ ਦੇ ਵਿੱਚ, ਤੇ ਉਹਨਾਂ ਨੂੰ ਆਹੀ ਅਗਾਹ ਕਰਨਾ ਸੀ, ਸਹਿਯੋਗ ਲੈਣਾ ਸੀਗਾ। ਪੰ- ਤਹਿਤ ਅ, ਪੰਜਾਬ ਸਰਕਾਰ ਤਹਿਤ ਹੁਕਮ ਹੈ, ਜਿਵੇਂ ਡੀਜੀਪੀ ਸਾਹਿਬ ਸਾਡੇ ਮਾਨ ਮਾ- ਮਾਨਯੋਗ ਮਿਸਟਰ ਗੌਰਵ ਯਾਦਵ ਸਾਹਿਬ ਦਾ, ਕਿ ਉਸੇ ਤਹਿਤ ਜਿਵੇਂ ਥ- ਆਪਣੇ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਕੰਮ ਕਰ ਰਹੀ ਹੈ, ਤੁਹਾਡੇ ਐਸਐਸਪੀ ਸਾਹਿਬ ਮਿਸਟਰ ਗਗਨਜੀਤ ਕਰ ਰਹੇ ਨੇ ਕੰਮ, ਤੇ ਸਾਰੀ ਟੀਮ ਉਹਨਾਂ ਦੀ ਲੱਗੀ ਹੋਈ ਹੈ, ਸਾਰੇ ਅਫਸਰਾਂ ਤੇ ਐਸਐਚਓ, ਬਾਕੀ ਹੋਰ ਥੱਲੇ ਤੱਕ ਮੁਲਾਜ਼ਮ, ਕਿ ਉਹਨਾਂ ਨੂੰ ਅਗਾਹ ਕੀਤਾ ਜਾਵੇ ਕਿ ਪਬਲਿਕ ਦਾ ਸਹਿਯੋਗ ਲੈ ਕੇ, ਮੀਡੀਆ ਦਾ ਸਹਿਯੋਗ ਲੈ ਕੇ ਹੀ ਅੱਗੇ ਕੰਮ ਵਧਾਇਆ ਵਧਾਇਆ ਜਾ ਸਕਦਾ, ਨਹੀਂ ਤਾਂ ਨਹੀਂ ਵਧਾਇਆ ਜਾ ਸਕਦਾ। ਜੇ ਖੁੱਲ੍ਹਾ ਹੋਏਗਾ ਉਹਨਾਂ ਦਾ, ਆਰਾਮ ਨਾਲ ਆ ਕੇ ਪਰਸਨਲੀ ਮਿਲਣਗੇ ਅਫਸਰਾਂ ਨੂੰ। ਜੇ ਕੋਈ ਕ- ਕਮੀ ਪੇਸ਼ੀ ਹੈ ਤੇ ਔਰ ਜਿਹੜਾ ਰੋਸ ਹੈ, ਇਕੱਲੇ ਆਪ ਦੱਸ ਦੱਸਣ, ਤੇ ਇੱਕ ਜਿਹੜਾ ਮੇਨ ਸਪਲਾਇਰ ਕੌਣ ਹੈ, ਉਹਦਾ ਵੀ ਉਹਦੇ ਪਤਾ ਪਤਾ ਹੋਣਾ ਚਾਹੀਦਾ।
ਆਦਾਬ ਜੀ, ਅ, ਅ, ਮੁਹੰਮਦ ਰਫੀ ਸਾਹਿਬ ਹੂੰ, ਸਾਰਿਆਂ ਨੂੰ।
ਜਿੱਥੇ ਵੀ ਅਸੀਂ ਮਦਦ ਕਰ ਸਕਦੇ ਹਾਂ, ਜਿੱਥੇ ਪੁਲਿਸ ਨੇ ਐਕਸ਼ਨ ਲੈਣਾ ਹੈ ਕਾਨੂੰਨੀ ਤੌਰ ਤੇ, ਉਹ ਲਿਆ ਜਾਏ ਲੈ- ਲਿਆ ਜਾਏਗਾ ਡੈਫੀਨੇਟਲੀ, ਤੇ ਉਸ ਪੱਖੋਂ।
ਤੋ ਇਸ ਤੋ ਇਹ ਜਿਹੜਾ ਹੈਗਾ ਅ, ਯੁੱਧ ਨਸ਼ੇ ਵਿਰੁੱਧ ਜਿਹੜਾ ਸੰਪਰਕ ਚਲਾ ਰਹੇ ਨੇ ਹੁਣ ਆਪਣੇ ਐਸਐਸਪੀ ਮਿਸਟਰ ਗਗਨਜੀਤ ਸਿੰਘ, ਜਿਹੜੇ ਇੱਥੇ ਡਿਸਟ੍ਰਿਕਟ ਚੀਫ ਨੇ, ਤੇ ਉਹਨਾਂ ਦੇ ਨਾਲ ਜਿਹੜੀ ਪੂਰੀ ਟੀਮ ਹੈ ਐਸਪੀ ਸਾਹਿਬ ਦੀ ਤੇ ਡਿਪਟੀ ਸਾਹਿਬਾਨ ਜਿਹੜੇ ਲੱਗੇ ਨੇ ਸਾਰੇ ਸਬ ਡਿਵੀਜ਼ਨ ਦੇ ਵਿੱਚ ਤੇ ਅਤੇ ਹੈੱਡਕੁਆਟਰ ਐਵਰੀਵਨ ਸਾਰੇ ਜੋ ਲੱਗੇ ਹੋਏ ਨੇ, ਤੇ ਨਾਲ ਹੀ ਤੁਸੀਂ ਕਰ ਰਹੇ ਹੋ।
ਤੇ ਦੂਜਾ ਹੈਗਾ ਕਿ ਜਿਹੜਾ ਵੀ ਇੱਥੇ ਸੁਧਾਰ ਦੇ ਵਿੱਚ ਮੈਡੀਕਲ ਸਹਿਯੋਗ ਦੇ ਨਾਲ ਜਿਹੜੇ ਵੀ ਬੰਦੇ ਆਪਾਂ ਉਹ ਜਿਹੜੇ ਆਪ ਨਸ਼ਾ ਛੱਡਣਾ ਚਾਹੁੰਦੇ ਨੇ, ਖੁਦ ਉਹਨਾਂ ਦੇ ਪਰਿਵਾਰ ਛਡਾਉਣਾ ਚਾਹੁੰਦੇ ਨੇ, ਪਰਿਵਾਰਕ ਤੌਰ ਤੇ ਉਹ ਵੀ ਅਗਾਹ ਕੀਤਾ ਜਾਂਦਾ। ਤੇ ਤੇ ਤੁਹਾਡੇ ਮੀਡੀਆ ਦਾ ਸਹਿਯੋਗ ਸਾਨੂੰ ਚਾਹੀਦਾ ਹੈ, ਤਾਂ ਹੀ ਉਹ ਪੁਲਿਸ ਕੰਮ ਕਰ ਸਕਦੀ ਹੈ।
ਇੱਥੋਂ ਦੇ ਰਿਹਾਇਸ਼ੀ ਜਿਹੜੇ ਵੀ ਵਿਦਵਾਨ ਨੇ ਪੂਰੇ, ਚਾਹੇ ਪਿੰਡਾਂ ਦੇ ਨੇ
ਅੱਜ ਦਾ ਕਈ ਮਸਲਿਆਂ ਸਰ ਦੇਖਿਆ ਜਾਂਦਾ ਕਿ ਅਕਸਰ ਕਿਹਾ ਜਾਂਦਾ ਕਿ ਪੁਲਿਸ ਦੀ ਜਿਹੜੀ ਨਫਰੀ ਆ ਉਹਦੀ ਘਾਟ ਪਾਈ ਜਾਂਦੀ ਹੈ।
ਨਹੀਂ, ਘਾਟ ਜਿਹੜੀ ਹੈ ਨਾ, ਉਹ ਸਾਰੇ ਪਾਸੇ ਘਾਟ ਹੈ, ਕਿਉਂਕਿ ਅਹ, ਜਿਹੜੀ ਵੱਧ ਵੀ ਰਹੀ ਹੈ।
ਚਾਹੇ ਸ਼ਹਿਰਾਂ ਦੇ ਨੇ। ਜਦੋਂ ਪਿਛਲੀ ਵਾਰ ਕਾਸੋ ਤੇ ਆਇਆ ਸੀ ਮੈਂ, ਇੱਕ ਵਾਰ ਪਹਿਲਾਂ ਵੀ ਕਰਕੇ ਗਿਆ ਮੈਂ ਪਿਛਲੇ ਸਾਲ ਵੀ, ਤੇ ਇਸ ਸਾਲ ਦੁਬਾਰਾ ਹੁਣ ਆਇਆ ਮੈਂ, ਤੇ ਉਹਦੇ ਵਿੱਚ ਪੂਰਾ ਸਾਰਾ ਸਹਿਯੋਗ ਮਿਲ ਰਿਹਾ ਹੈ ਜੋ ਸਾਨੂੰ।
ਅਸੀਂ ਵਧਾਉਂਦੇ ਹਾਂ, ਪਹਿਲਾਂ ਉਸ ਨੂੰ ਵਿਚਾਰੇ ਨੂੰ ਅੱਜ ਪੂਰਾ ਕੰਮ ਸਿੱਖਣਾ ਪੈਂਦਾ ਹੈ ਬੰਦੇ ਨੂੰ, ਕਈ ਜਗ੍ਹਾ ਤੇ ਲੱਗੇ ਹੋਏ ਨੇ। ਜਿੰਨੀ ਵੀ ਆਪਣੀ ਫੋਰਸ ਹੈ, ਥੋੜ੍ਹੀ ਬਹੁਤੇ ਹਰ ਮਹੀਨੇ ਕੁਝ ਰਿਟਾਇਰ ਵੀ ਹੋ ਰਹੇ ਨੇ ਤੇ ਕੁਝ ਨਵੇਂ, ਇੰਨੇ ਬੜੇ ਨ- ਨਵੇਂ ਰੱਖੇ ਹੋਏ ਨੇ। ਅੱਜ ਨਵਿਆਂ ਨੂੰ ਅਜੇ ਉਹਨਾਂ ਕੰਮ ਨਹੀਂ ਆ ਰਿਹਾ। ਅ, ਇੱਕ ਸਾਲ ਡੇਢ ਸਾਲ ਤਾਂ ਉਹਦੀ ਟ੍ਰੇਨਿੰਗ ਹੁੰਦੀ ਹੈ, ਤਿੰਨ ਸਾਲ ਦੀ ਮੁਲਾਜ਼ਮਾਂ ਦੀ ਤੇ ਐਨ ਜੀ ਓਜ਼ ਦੀ ਤੇ ਓ ਆਰਜ਼ ਦੀ ਤਿੰਨ ਸਾਲ ਦਾ, ਤੇ ਅਫਸਰਾਂ ਦਾ ਤਾਂ ਹੁੰਦਾ ਦੋ ਦੋ ਸਾਲ ਦਾ। ਜਦੋਂ ਸੇ ਅਸੀਂ ਸੀਗੇ ਉਦੋਂ ਵੀ ਅਸੀਂ ਦੋ ਸਾਲ ਸੀ, ਪਰ ਅਸੀਂ ਦੂਜੇ ਸਾਲ ਦੇ ਵਿੱਚ ਅਸੀਂ ਸਾਨੂੰ ਟ੍ਰੇਨ ਕਰਤਾ ਗਿਆ ਸੀ।
ਜੀ।
ਦੂਜੇ ਸਾਲ ਅਫਸਰਾਂ ਨੂੰ ਟ੍ਰੇਨ ਕਰ ਦਿੰਦੇ ਨੇ ਪੂਰਾ।
ਸਰ, ਜਿਵੇਂ malerkotla ਨਵਾਂ ਜ਼ਿਲ੍ਹਾ ਡਿਵੈਲਪ ਹੋਇਆ ਹੈ,
ਹੂੰ।
ਆਦਾਬ ਜੀ,
ਜ਼ਿਲ੍ਹੇ ਦੀ ਫੋਰਸ ਦੀ ਸਾਨੂੰ ਉਨੀ ਤੱਕ ਨਹੀਂ ਮਿਲੀ ਸਾਨੂੰ ਅਜੇ,
ਮੁਹੰਮਦ ਰਫੀ ਸਾਹਿਬ
ਨਹੀਂ, ਫੋਨ ਨਹੀਂ,
ਪਰ ਜਿੰਨੀ ਸਾਨੂੰ ਸਬ ਡਿਵੀਜ਼ਨ ਲੈਵਲ ਤੇ ਸੀ,
ਸਾਰਿਆਂ ਨੂੰ।
ਜਿਹੜਾ ਇਹ ਜਿਹੜਾ
ਮੇਰੇ ਖਿਆਲ ਤੇ ਉਨੀ ਫੋਰਸ ਵੀ ਸਾਨੂੰ ਨਹੀਂ ਮਿਲੀ।
ਤੋ ਇਸ
ਨਹੀਂ ਨਹੀਂ, ਇਹ ਜਿਹੜਾ ਹੈਗਾ ਹਰ
ਉਹਦੇ ਚ
ਤੋ ਇਹ
ਜ਼ਿਲ੍ਹੇ
ਜੀ ਆਪਣਾ
ਜਿਹੜਾ ਹੈਗਾ ਯੁੱਧ ਨਸ਼ੇ ਵਿਰੁੱਧ ਜਿਹੜਾ ਸੰਪਰਕ ਚਲਾ ਰਹੇ ਨੇ ਹੁਣ ਆਪਣੇ ਐਸਐਸਪੀ ਮਿਸਟਰ ਗਗਨਜੀਤ ਸਿੰਘ, ਜਿਹੜੇ ਇੱਥੇ ਡਿਸਟ੍ਰਿਕਟ ਚੀਫ ਨੇ, ਤੇ ਉਹਨਾਂ ਦੇ ਨਾਲ ਜਿਹੜੀ ਪੂਰੀ ਟੀਮ ਹੈ ਐਸਪੀ ਸਾਹਿਬ ਦੀ ਤੇ ਡਿਪਟੀ ਸਾਹਿਬਾਨ ਜਿਹੜੇ ਲੱਗੇ ਨੇ ਸਾਰੇ ਸਬ ਡਿਵੀਜ਼ਨ ਦੇ ਵਿੱਚ
ਦੇ ਵਿੱਚ ਜਿਹੜਾ ਸ਼ੁਰੂਆਤ ਦੇ ਵਿੱਚ ਘੱਟ ਹੀ ਹੁੰਦੀ ਹੈ ਫੋਰਸ। ਜਦੋਂ ਅਮ, ਪਹਿਲਾਂ ਮੈਂ ਲੱਗਿਆ ਸੀ ਐਸਐਸਪੀ ਮੁਕਤਸਰ ਲੱਗਿਆ ਸੀਗਾ ਛਿਆਨਵੇਂ ਦੇ ਵਿੱਚ, ਉਹਦੇ ਉੱਥੇ ਵੀ ਘੱਟ ਸੀ, ਪਰ ਉੱਥੇ ਦਾ ਉਹ- ਉਹਨੇ ਫੋਰਸ ਦੇ ਤਹਿਤ ਜਿੰਨੇ ਬੰਦੇ ਚਾਹੀਦੇ ਸੀਗੇ, ਬਾਅਦ ਦੇ ਵਿੱਚ ਹੁਣ ਅੱਜ ਦੇ ਹਜ਼ਾਰ ਤੋਂ ਉੱਪਰ ਤਿੰਨ ਹਜ਼ਾਰ ਬੰਦਾ ਹੈ ਉੱਥੇ।
ਠੀਕ ਹੈ, ਆਪਣੀ ਆਪ ਹੀ ਹੌਲੀ ਹੌਲੀ ਇਹ ਫਾਈਲ ਜਿਹੜੀ ਹੈ ਅਪਰੂਵ ਹੁੰਦੀ ਹੈ ਸਰਕਾਰ ਗਵਰਨਮੈਂਟ ਤੋਂ।
ਜੋ ਲੱਗੇ ਨੇ ਤੇ ਨਾਲ ਹੀ ਤੁਸੀਂ ਕਰ ਰਹੇ ਹੋ।
ਨਹੀਂ, ਮੈਂ ਮੁਸ਼ਕਿਲ ਜਿਹੜੀ ਜਗ੍ਹਾ ਤੋਂ ਸਟਾਰਟ ਪਹਿਲੇ ਉਸ ਪਹਿਲੇ ਜਦੋਂ ਆਪਣਾ ਜ਼ਿਲ੍ਹਾ ਅੱਡ ਹੋਇਆ ਸੀ, ਉਦੋਂ ਫੋਰਸ ਸੈਂਕਸ਼ਨ ਨਹੀਂ ਸੀ।
ਇੱਥੋਂ ਦੇ ਰਿਹਾਇਸ਼ੀ ਜਿਹੜੇ ਵੀ ਵਿਦਵਾਨ ਨੇ।
ਉਹੀ ਆਪਣੀ ਜਿਹੜੀ ਪੱਚੀ ਪਰਸੈਂਟ ਮਿਲਣੀ ਸੀ ਸੰਗਰੂਰ ਤੇ ਕਰੇ, ਪਰ ਸਤਾਰਾਂ ਪਰਸੈਂਟ ਸੀ।
ਜਿੰਨੀ ਮਿਲੀ ਹੈ ਉੱਥੇ।
ਪਰ ਹੁਣ ਆਪਣੇ ਜ਼ਿਲ੍ਹੇ ਦੀ ਫੋਰਸ ਪਿਛਲੇ ਦੋ ਮਹੀਨੇ ਸਰਕਾਰ ਨੇ ਸੈਂਕਸ਼ਨ ਕਰਤੀ ਹੈ। ਹੁਣ ਆਪਣੇ ਹੋਰ ਛੇ ਸੱਤ ਮਹੀਨੇ ਜਿਹੜੇ ਕਮੀ ਹੈ, ਉਹ ਪੂਰੀ ਹੋ ਜਾਊਗੀ।
ਹਾਂ, ਦੇਖੋ ਆ ਨਹੀਂ, ਉਹ ਉਹੀਓ ਸੈਂਕਸ਼ਨ ਹੋ ਜਾਂਦੀ ਹੈ, ਅਪਰੂਵਲ ਹੋ ਕੇ, ਸੈਂਕਸ਼ਨ ਹੋ ਕੇ, ਭਰਤੀ ਹੋ ਕੇ ਬੰਦੇ ਵੱਧ ਜਾਂਦੇ ਨੇ ਸਾਰੇ ਸਟੇਟ ਦੇ ਵੱਧ ਜਾਂਦੇ ਨੇ।
ਸੈਂਕਸ਼ਨ ਹੋਏਗੀ ਆਪਣੀ ਫੋਰਸ। ਪਹਿਲੇ ਸੈਂਕਸ਼ਨ ਨਹੀਂ ਸੀ, ਹੁਣ ਸੈਂਕਸ਼ਨ ਹੋ ਗਈ ਆਪਣੀ।
ਇਹ ਇਕੱਲੇ ਇੱਥੋਂ ਦੇ ਜ਼ਿਲ੍ਹੇ ਦੇ, ਉਹ ਉੱਥੋਂ ਦੇ ਘਟਾਣੇ ਨਹੀਂ ਕਿੱਥੋਂ ਦੇ ਵੀ, ਉੱਥੋਂ ਦੇ ਵੱਧ ਜਾਂਦੀ ਹੈ ਫੋਰਸ ਸਾਰੇ ਪਾਸੇ।
ਸਰ ਸਰ ਤੁਸੀਂ ਪੰਜਾਬ ਲੈਵਲ ਦੇ ਆਈਜੀ ਲੈਵਲ ਦੇ ਆਫੀਸਰ ਹੋ, ਤਾਂ ਤੁਹਾਡੇ ਧਿਆਨ ਚ ਲਿਆ ਰਿਹਾ ਕਿ ਸਰ ਇੱਕ ਬੈਕਅਪ ਕਿਉਂ ਨਹੀਂ ਰੱਖਿਆ ਜਾਂਦਾ?
ਹੂੰ
ਮਤਲਬ ਜਿਹੜੀ ਤੁਸੀਂ
ਨਹੀਂ, backup is there at every stage. ਮੇਰੇ ਤੋਂ ਉੱਪਰ ਵੀ ਬੈਕਅਪ ਹੈ।
ਨਹੀਂ, ਜਿੱਦਾਂ ਸਰ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਬੰਦੇ ਨੂੰ ਕੰਮ ਸਿੱਖਣ ਲਈ ਡੇਢ ਸਾਲ ਲੱਗਦਾ, ਡੇਢ ਸਾਲ ਚ ਤਿਆਰ ਹੋ
ਨਹੀਂ ਨਹੀਂ, ਉਹ ਡੇਢ ਉਹ ਡੇਢ ਸਾਲ ਨਹੀਂ, ਉਹ ਲੱਗਣਾ ਚਾਹੀਦਾ ਨਾ ਉਹਨੂੰ।
ਜੀ।
ਜੇ ਨਾ ਸੁਧਾਰੇਗਾ, ਜੇ ਕੰਮ 'ਚ ਸਾਰੇ ਕੰਮ ਨਹੀਂ ਕਰੇਗਾ ਤੇ ਅੱਗੇ ਜਾ ਕੇ ਕਰੇਗਾ ਕੀ ਫਿਰ?
ਜੀ, ਹਾਂਜੀ।
ਸਾਰੀ ਉਮਰ ਕਰੇਗਾ ਕੀ, ਦੱਸੋ ਨਾ?
ਹਾਂਜੀ।
ਉਹਨੂੰ ਇੰਟ- ਸਾਰੇ ਕੰਮ ਇੰਟੈਲੀਜੈਂਸ ਦਾ ਵੀ ਆਉਣਾ ਚਾਹੀਦਾ ਹੈ, ਜਿਵੇਂ ਇੰਟੈਲੀਜੈਂਸ ਦੱਸਦੇ ਸੀਗੇ, ਇੰਟੈਲੀਜੈਂਸ ਦਾ ਵੀ ਆਉਣਾ ਚਾਹੀਦਾ। ਮੈਂ ਇੰਟੈਲੀਜੈਂਸ ਵੀ ਰਿਹਾ, ਅਸੀਂ ਵਿਜੀਲੈਂਸ ਵੀ ਰਹੇ ਹਾਂ, ਅਸੀਂ ਫੀਲਡ 'ਚ ਵੀ ਰਹੇ ਹਾਂ। ਮੈਂ ਤਾਂ ਫੀਲਡ ਦੇ ਵਿੱਚ ਜ਼ਿਆਦਾ ਟਾਈਮ ਕੱਟਿਆ, ਠੀਕ ਹੈ ਜੀ। ਅਸੀਂ ਸਬ ਡਿਵੀਜ਼ਨਾਂ 'ਚ ਰਹੇ ਹਾਂ, ਠੀਕ ਹੈ, ਆਪਣੀ ਆਰਮਡ ਦੇ ਵਿੱਚ ਰਹੇ ਹਾਂ, ਸਾਰੇ ਪਾਸੇ ਰਹੇ ਹਾਂ। ਤੇ ਚ- ਚਾਰ ਜ਼ਿਲ੍ਹੇ ਦਾ ਅਸੀਂ ਕੱਟਤੇ ਐਸਐਸਪੀ ਦੇ, ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਰਹਿ ਕੇ ਸਬ ਡਿਵੀਜ਼ਨਾਂ ਦੇ ਵਿੱਚ ਮੈਂ ਜ਼ਿਆਦਾ ਕੰਮ ਸਬ ਡਿਵੀਜ਼ਨ ਦੇ ਵਿੱਚ ਰਿਹਾ, ਤੇ ਉਹਦੇ ਨਾਲ ਹੀ ਕੰਮ ਕਰਨਾ ਪੈਂਦਾ ਨਾ ਤੁਹਾਨੂੰ। ਸਾਨੂੰ ਤਾਂ ਜਿਵੇਂ ਅਫਸਰ ਨੂੰ ਤੇ ਤੁਸੀਂ ਡਿਊਟੀ ਤੇ ਜਦੋਂ ਸੈਕੰਡ ਜ਼ਿਲ੍ਹਾ ਹੁੰਦਾ, ਉਦੋਂ ਐਸਓ ਦਾ ਕੰਮ ਕਰਨਾ ਪੈਂਦਾ ਉਹਨੂੰ, ਉਹਨੇ ਅਫਸਰ ਐਸਓ ਦਾ ਕੰਮ ਵੀ ਕਰਨਾ ਪੈਂਦਾ, ਐਡੀਸ਼ਨਲ ਐਸਓ ਦਾ ਵੀ ਕੰਮ ਕਰਨਾ ਪੈਂਦਾ।
ਜਿੱਦਾਂ ਸਰ ਅੱਜ malerkotla ਆਏ ਸੀ ਤੇ ਕਿਸ ਤਰ੍ਹਾਂ ਲੱਗਿਆ ਅੱਜ ਦੀ ਇਹ ਜਿਹੜੀ ਮੀਟਿੰਗ?
ਹੂੰ ਨਹੀਂ ਨਹੀਂ, ਅੱਜ ਦਾ ਮੀਟਿੰਗ ਦਾ ਸ- ਮੈਨੂੰ ਜ਼ਿਆਦਾ ਵਧੀਆ ਲੱਗੀ। ਸਭ ਜਿਹੜਾ ਸੰਪਰਕ ਹੈ ਪ- ਅਹ ਸਾਰੇ।